ਹਾਂ, ਹੁਣ ਲੱਗਦਾ ਨਾ ਵਿਆਹ ਵਾਲਾ ਘਰ, ਪਤਾ ਲੱਗਦਾ ਨਾ ਰੌਣਕਾਂ ਲੱਗੀਆਂ।
ਯਾਰ ਰੌਣਕ ਲੱਗੂਗੀ ਕਿਉਂ ਨਾ।
ਦੋ ਚਾਰ ਇਹਦੇ ਵਰਗੇ ਮੂੰਹ ਤੇ ਚਾਹ ਪੀਵੀ ਜਾਂਦੇ ਆ।
ਸ਼ਰਮਾਣੀ ਵਿਆਹ ਦਾ ਫਿਰ।
ਲਓ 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 ਜਨਾ ਮਰਜੀ।
ਰਾਸ਼ਨ ਪਾਣੀ ਨਾਲ ਪੂਰਾ ਕਿਹਾ ਵੀ ਕਰ।
ਕੱਲ ਪਰਚੀ ਲਿਖਾਈ ਸੀਗੀ।
ਬਸ ਛੇਤੀ ਆ ਗਿਆ।
ਵਿਆਹ ਦੀ ਪਰਚੀ ਅੱਡ ਇੱਕ ਆਪਾਂ ਨੂੰ ਚਾਹੀਦਾ ਵਾ।
ਵਿਆਹ ਦੀ ਪਰਚੀ ਦਾ ਉਹ ਮੇਰੇ ਕੋਲ ਆਊਗਾ ਸੌਦਾ।
ਹਾਂ, ਇੱਕ ਆਪਾਂ ਨੂੰ ਚਾਹੀਦਾ ਵਾ, ਦੂਜਾ ਆਪਣਾ ਹਲਵਾਈ ਦਾ ਜਿਹੜਾ ਮਠਿਆਈ ਬਣਾਉਣੀ ਆ ਆਪਾਂ।
ਹਲਵਾਈ।
ਕਹਿੰਦੇ ਹੁਣ ਪਤਾ ਲੱਗਦਾ ਵਿਆਹ ਵਾਲਾ ਘਰ ਆ ਜਦੋਂ ਐ ਭਾਂਡੇ ਟਿੰਡੇ ਖਿਲਰੇ ਹੋਣ, ਐ ਭੱਠੀਆਂ ਪੁੱਠੀਆਂ ਪਈਆਂ ਹੋਵੇ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਦੇ ਨਵੇਂ ਵਲੌਗ ਵਿੱਚ। ਸੋ ਤਿਆਰੀਆਂ ਪੂਰੇ ਜੋਰਾਂ ਸ਼ੋਰਾਂ ਤੋਂ ਹੀ ਜਾਂਦੀਆਂ, ਤੁਹਾਨੂੰ ਪਤਾ ਹੀ ਆ ਹੁਣ ਦਿਨ ਦਾ ਕਿ ਥੋੜੇ ਤੇ ਕੰਮ ਬਾਹਲੇ ਆ ਤੇ ਕੰਮ
ਕੰਮ ਬਾਹਲੇ ਆ, ਅਸੀਂ ਰਾਤ ਨੂੰ ਤੜਕੇ ਅੱਠ ਵਜੇ ਉੱਠਦੇ ਆ।
ਤੇ ਸੌਦਾ ਹੁਣ ਲੈਣ ਜਾਣਾ। ਸੌਦਾ ਜਿਹੜਾ ਆਪਣੇ ਹਲਵਾਈ ਸਾਹਿਬ ਹੁਣ ਅੱਜ ਆ ਜਾਣਾ ਵਾ, ਸੌਦਾ ਲੈ ਕੇ ਆਉਣਾ, ਸੌਦਾ ਲੈ ਕੇ ਦੇਣਾ ਉਹਨਾਂ ਨੂੰ। ਤੇ ਤੁਸੀਂ ਬਾਕੀ ਗੁਰਮੀਤ ਕੌਰ ਜੀ ਵੇਖੇ ਇਗਨੋਰ ਕਰ ਚੁੱਕੇ ਆਪਣੇ ਕੈਮਰੇ ਨੂੰ, ਉਹ ਲੰਘ ਚੁੱਕੇ ਆ। ਬਹੁਤ ਮਾੜੀ ਗੱਲ ਇਹਨਾਂ ਦੀ, ਬਹੁਤ ਇਗਨੋਰ ਕਰਦੇ ਆ ਇਹ ਕੈਮਰੇ ਨੂੰ ਅੱਜ ਕੱਲ੍ਹ। ਕੀ ਕਰ ਸਕਦੇ ਆ ਆਪਾਂ, ਕੰਮਾਂ ਕਾਰ ਇੰਨਾ ਬਿਜੀ ਆ। ਸੋ ਚੈਨਲ ਕਰ ਲਓ ਸਬਸਕ੍ਰਾਈਬ ਤੇ ਆਪਾਂ ਹੁਣ ਚੱਲੇ ਸੌਦਾ ਪੱਤਾ ਲੈਣ, ਚੱਕ ਦਾਂਗੇ, ਲਾਲਾ ਕਰਾ ਦਾਂਗੇ। ਚਲੋ ਬਈ, ਹੁਣ ਚੱਲੇ ਸੌਦਾ ਲੈਣ, ਜਿਹੜਾ ਸੌਦਾ ਪੱਤਾ। ਚੱਲ ਗੁੱਗੂ ਤੋਰ। ਉਹ ਕਾਕੇ ਭੱਜਿਆ ਯਾਰ, ਬਾ ਹੱਥਾਂ ਤੇ ਮਹਿੰਦੀ ਲੱਗੀ, ਲੱਤਾਂ ਤੇ ਮਹਿੰਦੀ ਲੱਗੀ ਆ, ਪੈਰਾਂ ਤੇ ਮਹਿੰਦੀ ਲੱਗੀ ਆ। ਹੁਣ ਸਹੀ ਕਿਹਾ ਜਾ ਕੇ ਪੈਰਾਂ ਤੇ ਮਹਿੰਦੀ ਲੱਗੀ ਆ। ਤਾਂ ਮਿੰਟ ਮਿੰਟ ਆ ਭੱਜ ਕੇ
ਚੱਲੇ ਆ।
ਭੱਜ ਗਿਆ।
ਭੱਜ ਗਿਆ।
ਉਹ ਤੇਲ ਨਹੀਂ ਲੈਣ ਜਾਣਾ, ਭਾਂਡੇ ਲੈ ਭਾਂਡੇ ਲੈ ਕੇ ਆਉਣੇ ਆ, ਸੌਦਾ ਲੈ ਕੇ ਆਉਣਾ, ਪੱਤਾ ਲੈ ਕੇ ਆਉਣਾ, ਸੌਦਾ ਲੈ ਕੇ ਆਉਣਾ। ਹੁਣ ਸੌਦਾ ਕਾਹਦਾ ਲਈਦਾ ਵਾ?
ਆਹੋ,
ਵਿਆਹ ਦਾ ਸੌਦਾ ਲਾਉਣਾ, ਹੋਰ ਕਾਹਦਾ?
ਭਾਜੀ ਬਣਾਉਣੀ ਆ।
ਓਏ ਤੂੰ ਵਿੱਚ ਬਹਿ, ਉਹ ਪਈ ਆ ਵਿੱਚ ਹੈ। ਭਾਜੀ ਬਣਾਉਣੀ ਆ। ਆਹੋ, ਨਹੀਂ ਨਹੀਂ, ਭਾਜੀ ਬਣਾਉਣੀ ਆ। ਓਏ ਇੱਥੇ ਬਹਿ ਜਾ ਟਰਾਲੀ ਤੇ। ਰੰਗ ਬਹੁਤ ਮਹਿੰਗੀ ਬਾ ਗਿੰਦਰ, ਰੰਗ ਵਾਲੀ ਬਾਲਟੀ ਬਹੁਤ ਮਹਿੰਗੀ ਆ, ਪਚਾਨਵੇਂ ਸੌ ਦੀ ਆ ਇਹ, ਮੋੜਨੀ ਆ।
ਹਾਂਜੀ,
ਚੱਲ ਬਈ, ਚਲੋ ਮੁੰਡਿਓ, ਚੱਕ ਨੂੰ ਖੋਲ ਕੋੜੀ। ਹਾਂ,
ਉਹ ਵੱਖਰਾ ਪਾਉਣਾ ਜਿੰਨਾ ਪੈ ਗਿਆ।
ਵੱਖਰਾ ਵੱਖਰਾ ਪਾ ਦੋ। Can can ਕੇ ਕਿੰਨੇ ਲੀਟਰ ਵਾਲੇ ਆਏ? ਕੈਨ ਕਿੰਨੇ ਲੀਟਰ ਵਾਲਾ ਮੋਟੇ?
ਸੱਤਰ ਲੀਟਰ ਦਾ ਇੱਕ ਆ, ਤੀਹ ਲੀਟਰ ਦਾ ਇੱਕ ਆ, ਸੌ ਕਿਲੋ।
ਵੀਹ ਲੀਟਰ ਪਾ ਦੋ ਟਰੈਕਟਰ, ਨਹੀਂ ਦੋ ਹਜ਼ਾਰ ਵਾਲਾ ਟਰੈਕਟਰ ਚ ਤੇ ਬਾਕੀ ਬਾਹਰ ਉੱਚ।
ਓਏ ਆਹੋ,
ਹਾਂ, ਹੁਣ ਤਾਂ ਵਿਆਹ ਤੇ ਦੂਜਾ ਮੈਂ ਕਹਿਣ ਲੱਗਾ ਸੱਠ ਲੀਟਰ ਲੈ ਜੀ ਇੱਕ ਡੀਜ਼ਲ। ਬਹੁਤ ਵੇਖੇ ਲਵਾਈਆਂ ਲੱਗਾ ਰਿਹਾ ਬਹੁਤ।
ਹਜ਼ਾਰ ਲੀਟਰ ਲੱਗਣਾ ਜੇ, ਹਜ਼ਾਰ ਜਾਣਾ ਹੀ
ਹਜ਼ਾਰ ਲੀਟਰ
ਇੱਕ ਹਜ਼ਾਰ ਲੀਟਰ ਵਿਆਹ ਤੱਕ ਤਾਂ ਲੱਗ ਜਾਣਾ ਆਰਾਮ ਨਾਲ ਡੀਜ਼ਲ।
ਵਿਆਹ ਤੇ ਆ।
ਵੈ ਲਾ ਓ ਓ ਆ ਦੇ ਲਓ ਭਾਈ ਮੇਰਾ, ਇਹ ਸਹੀ ਸੌ ਸੌ ਪਵਾ ਲਓ ਸਾਡਾ ਉਹਨਾਂ ਚੱਕਰ
ਟੈਂਕੀ ਭਰਾ ਲਈਏ ਵੱਡੀ ਗਿਆਰਾਂ ਸੌ ਲੀਟਰ ਵਾਲੀ। ਓਏ ਨਹੀਂ, ਧਾਰ ਸੁਧਾਰ ਚਲਾ ਲਈਏ ਬਈ, ਧਾਰ ਕਰ ਲਾ ਪਾ ਦੇ।
ਦਾਤ ਕਰ ਲੈਣਗੇ।
ਦੋ ਹਜ਼ਾਰ ਦਾ ਹੋ ਗਿਆ, ਬਾਕੀ ਕੈਨ ਚ ਪਾਓ ਜੀ ਜ਼ੀਰੋ ਤੋਂ ਕਰਕੇ।
ਬਾਕੀ ਕਹਿਣ ਚ ਪਾਓ ਜੀ ਪੂਰਾ ਸੱਠ ਲੀਟਰ, ਸੱਠ ਲੀਟਰ
ਤੇ ਮਹੀਨੇ ਦੇ ਆਖਰ ਤੇ ਆਉਣੀ ਪੇਮੈਂਟ ਉਦੋਂ ਦੇ ਦਿਆ ਕਰਾਂਗੇ।
ਤੁਸੀਂ ਕੈਨ ਫੁੱਲ ਕਰ ਦੋ, ਜਿੰਨਾ ਪੈ ਗਿਆ ਸੱਠ ਪੈਣਾ ਨਹੀਂ।
ਖੁੱਲਾ ਵਾਲਾ, ਖੁੱਲੇ ਖਾਤੇ ਨਾਲ ਪਾ ਲਓ, ਖੁੱਲੇ ਖਾਤੇ ਰੱਖੀਆਂ ਜਾ ਰਹੀਆਂ ਪਕਾਉਣ ਨੂੰ। ਥੱਲੇ ਉਹ ਚੱਕਣਾ ਔਖਾ ਜੀ, ਉੱਪਰ ਹੀ ਰਹਿਣ ਦੋ। ਨਹੀਂ ਮੁੰਡੇ ਖੁੰਡੇ ਮੁੰਡਿਆਂ ਦੀ ਬੱਸ ਹੋਈ ਪਈ, ਇਹਨਾਂ ਮੁੰਡਿਆਂ ਦੀ ਬੱਸ ਹੋਈ ਪਈ ਆ।
ਇਹ ਬੁੱਢੇ ਹੀ ਆਈ।
ਆਹ ਮੇਨ ਮੁੰਡਾ ਉਹ ਚੱਕੂ ਜਿਹੜਾ ਉਹ ਸਾਹਮਣੇ ਬੈਠਾ ਪਰਲਾ ਮੋਟਾ ਜਿਹਾ।
ਓਕੇ ਆ,
ਓਕੇ ਆ ਜੀ। ਆ ਰੰਗ ਪਚਾਨਵੇਂ ਸੌ ਦੀ ਆ ਬਾਲਟੀ, ਜੇ ਡਿੱਗ ਪਿਆ ਪਚਾਨਵੇਂ ਸੌ ਗਿਆ ਆਪਣਾ।
ਤਾਂ ਹੀ ਮੈਂ ਇੱਥੇ ਬਹਿ ਗਿਆ ਜੀ। ਬਸ ਠੀਕ ਆ।
ਆਓ ਹੀ ਆਂਦੇ ਹੀ ਹੁਣ ਕਹਿੰਦਾ ਤੇਰੀ।
ਹੁਣ ਤਾਂ ਦਿਨ ਵਧੀਆ ਹੋ ਗਿਆ ਨਾ ਵੇ, ਟਰੈਕਟਰ ਟਰੈਕਟਰ ਤੇ ਆਰਾਮ ਨਾਲ ਗੇੜੇ ਕੱਢੇ ਜਾਂਦੇ।
ਬਹੁਤ ਸੋਹਣੇ, ਬਹੁਤ ਸੋਹਣੇ। ਐਵੇਂ ਗੱਡੀਆਂ ਗੇੜੇ, ਦਿਮਾਗ ਖਰਾਬ ਆ।
ਤੇ ਲਿਆਉਣਾ ਹੀ ਪੈਣਾ ਸਮਾਨ ਵਿਆਹ ਦਾ।
ਹਾਂ, ਸਮਾਨ ਤਾਂ ਲਿਆਉਣਾ ਹੀ ਪੈਣਾ ਵਾ, ਐ ਕਹਿਣਾ ਐਵੇਂ ਗੇੜੇ ਕੱਢੀ ਜਾ ਤੂੰ ਕਹਿ।
ਆ ਨਾ।
ਚੱਲ ਕਾਕੇ ਪਿੱਛੇ ਬਹਿ ਜਾ ਬਾਈ ਮੇਰਾ। ਓਏ ਹੁਣ ਦਸ ਹਜ਼ਾਰ ਆਡਾ ਤੇ ਦਸ ਹਜ਼ਾਰ ਆਡਾ, ਹੁਣ ਵੀਹ ਹਜ਼ਾਰ ਹੋ ਗਿਆ ਤੇਰੇ ਕੋਲ।
ਹਾਂ, ਅੱਗੇ ਤਾਂ ਕੱਲਾ ਨੌ ਹਜ਼ਾਰ ਸੀ।
ਅੱਗੇ ਤਾਂ ਕਹਿੰਦਾ ਨੌ ਹਜ਼ਾਰ ਸੀ, ਬਾਲਟੀ ਰੰਗ ਦੀ ਸੀ, ਹੁਣ ਨਾਲ ਤੇਲ ਵੀ ਆ ਹੁਣ। ਹਾਂ, ਦੋਵੇਂ ਨਾਲ ਹੀ ਆਪ ਜਾਏਂਗੇ, ਜਿੱਡਾ ਕੁ ਭਾਰ ਤੇਰਾ। ਚੱਲ ਕਾਕੇ ਪਿੱਛੇ, ਤੂੰ ਵੀ ਪਿੱਛੇ ਵਾਲਾ ਕਾਕੇ, ਕੋਈ ਇਲਾਜ ਨਹੀਂ।
ਹਾਂ, ਤੂੰ ਆਪਦਾ ਬਾਜ਼ਾਰ ਰੱਖੀ, ਉਹਨਾਂ ਦਾ ਕੋਈ ਨਹੀਂ। ਨਹੀਂ, ਇੱਥੇ ਸਹੀ ਆ, ਇੱਥੇ ਸਹੀ ਆ।
ਪਹਿਲਾਂ ਆਪਾਂ ਸੌਦਾ ਲੱਦ ਗਏ।
ਪਹਿਲਾਂ ਭਾਂਡੇ, ਭਾਂਡੇ ਅੱਗੇ ਰੱਖ ਲੈ ਜਿਹੜੇ ਲੈਣੇ ਭਾਂਡੇ।
ਸਭ
ਡਰਾਈਵਰ ਸਾਰੇ ਚੋਟੀ ਤੇ ਲਾ ਲਿਆ ਹਿਸਾਬ। ਕੀ ਕਰੀ ਜਾਂਦਾ ਯਾਰ? ਥੱਲੇ ਆ ਯਾਰ, ਥੱਲੇ ਆ।
ਚੱਲ ਯਾਰ ਥੱਲੇ।
ਓਏ ਆ ਭੰਨ ਭੁੰਨਾਂ ਦੇ ਉੱਪਰ ਬੰਦੀ ਉਹਨਾਂ ਦੀ। ਆਹੋ, ਇਹ ਵੀ ਡਰਾਈਵਰ ਓਕੇ ਹੀ ਆ ਵੀ।
ਚੱਲਦੇ ਨਹੀਂ ਆਈ ਬਚਾਈ
ਉਹ ਕਹਿੰਦਾ ਭਰਾ ਅੱਗੇ ਮਹਾਂ ਲਾਈ ਆ ਦੇਖਾ।
ਅੱਗੇ ਵੀ ਚੱਲੀ
ਛਿਲਤੀ ਤੁਹਾਡੀ ਭੈਣ ਨੂੰ।
ਇਹ ਥੋੜੀ ਆ ਇੱਥੇ ਮਾੜੀ ਮਿੱਟੀ ਲੱਥੀ ਨਾਲੋਂ, ਮਿੱਟੀ ਲੱਥੀ ਆ, ਕੋਈ ਨਹੀਂ ਲੱਥਾ।
ਲੈ ਇਹ ਡਰਾਈਵਰ ਵਾ ਕਰ ਲਈ ਤਰੱਕੀ ਇਹਨਾਂ, ਉਹਦੇ ਪਿੱਛੇ ਕੰਧ ਢਾ ਦੇਣ ਲੱਗਾ, ਅੱਗੇ ਗੱਡੀ ਭੰਨਤੀ।
ਉਹ ਮੈਂ ਮੈਨੂੰ ਗੱਲਾਂ ਕਰ ਗਿਆ, ਅਸੀਂ ਤੇ ਭੰਨ ਕੇ ਤੇ ਨਹੀਂ ਆਏ, ਭੰਨ ਕੇ ਤੇ ਨਹੀਂ ਆਏ।
ਆਏ ਤਾਂ
ਉੱਤਰ ਜਾ ਸਾਰ ਲੱਗੀ ਓਏ, ਸਾਰੀ ਲਾਂਗੇ ਵੇਖਣਾ।
ਉਹ ਗੱਡੀ ਕੀ ਕਰ ਆਇਆ?
ਅੱਗੋਂ ਟਾਇਰ ਲੱਗ ਗਿਆ। ਰੌਲਾ ਪਾ ਕੇ ਦੱਸ ਦੂੰ ਸਾਲਿਓ।
ਹਾਂ, ਗੱਡੀ ਤੋੜ ਮਹਿਕਮਾ
ਉਹ ਹਮਲੇ ਹੋਇਆ ਅੱਗੋਂ ਉਤਰਦਾ ਨਹੀਂ।
ਕਹੀ ਜਾਂਦਾ, ਕਹਿੰਦਾ ਮਹਾਂ ਲਈ।
ਰੱਸੀ ਦਾ ਥੋੜੀ ਹੁੰਦਾ।
ਚੱਲ ਸੱਤ ਟੇਬਲ ਕਰਨੇ ਜੀ।
ਪਰਾਤਾ ਲੈ ਲਿਆ ਸੀ ਇੱਕ ਕਿੰਨਾ?
ਹਾਂ, ਲੈ ਲਈਆਂ ਸੀ।
ਪਰਾਂਤਾ ਇੱਥੇ ਕਿੰਨੇ ਲਿਖਿਆ ਵਾ?
ਪੰਜ।
ਉਹਦੇ ਇੱਕ ਘੱਟ ਕੋਈ ਨਹੀਂ, ਚਾਲੀ ਦੇ।
ਹਲੇ ਰੇਹ ਜੀ ਘੱਟ ਵੱਧ ਹੀ ਲਈ ਜਾਂਦੇ ਰੇਹ ਜੀ। ਲਓ ਵੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਜੀ?
ਪਹੁੰਚ ਚੁੱਕਿਆ ਜੀ।
ਹੋਰ ਜੀ ਕਿਵੇਂ ਹੋ, ਠੀਕ ਹੋ?
ਮਹਾਰਾਜ ਜੀ, ਕੀ ਹਾਲ ਚਾਲ?
ਬਹੁਤ ਵਧੀਆ, ਤੁਸੀਂ ਸੁਣਾਓ।
ਦਿਓ ਰਾਸ਼ਨ ਪਾਣੀ ਵਿਆਹ ਦਾ ਫਿਰ।
ਰਾਸ਼ਨ ਪਾਣੀ ਨਾਲ ਪੂਰਾ ਕਿਹਾ ਵੀ ਕਰ।
ਹਾਂ, ਦਿਓ ਰਾਸ਼ਨ ਪਾਣੀ।
ਚੱਕੋ ਜੀ, ਪਹਿਲਾਂ ਦੋ ਸਾਬਣ ਦੇ ਨਾਲ ਮੂੰਹ ਧਵਾ ਕੇ ਲਿਆਵਾਂ।
ਇਹ ਆਪਣੇ ਧਰਮਕੋਟ ਦੀ ਹੱਟ ਆ ਬਈ। ਹਾਂ, ਢੋਲੇ ਵਾਲੇ
ਹਾਂ, ਇਹ ਪਤਾ ਹੀ ਆ ਸਾਰਿਆਂ ਨੂੰ ਪਤਾ ਏ। ਹੋਰ ਮਸ਼ਹੂਰ ਦੁਕਾਨ ਆ, ਮਾੜਾ ਗੇਟ ਲਾ ਦੇ ਕਾਕੇ।
ਬੰਦੇ ਮਾੜੇ ਆ ਗਏ ਨਾ ਵਿੱਚ। ਆਹ ਵੇ ਜਿਹੜਾ ਬਲੌਗ ਬਣਾਈ ਜਾਂਦਾ, ਬੰਦੇ ਮਾੜੇ ਆ ਗਏ ਵਿੱਚ।
ਬੰਦੇ ਬੜੇ ਮਾੜੇ ਆਏ ਨੇ।
ਕੀ ਕੀ ਸਮਾਨ ਦੱਸ।
ਬਾਈ ਜੀ,
ਸਿੱਧੂ ਦਾ ਫੇਰ ਫੋਨ ਆ ਗਿਆ ਪਹਿਲਾਂ।
ਕੈਮਰਾ ਕੂਮਰਾ ਚੱਲਦਾ ਨਾ? ਜੇ ਨਹੀਂ ਚੱਲਦਾ, ਸਮਾਨ ਚੱਕ ਲੈਣੇ ਨੇ।
ਚੱਲ ਚੱਲਦਾ ਕਾਕੇ, ਚੱਲਦਾ, ਕੋਈ ਚੱਕਰ ਨਹੀਂ ਕਾਕੇ, ਕੈਮਰਾ ਚੱਲਦਾ, ਬਾਹਰ ਖੜ ਜਾ ਜਾ ਕੇ ਹੁਣ।
ਐਵੇਂ ਇਹ ਚੀਜ਼ਾਂ ਨਾਲ ਬਹੁਤ ਵੈਰੀ ਆਏ।
ਕਾਕਾ ਸਕੀਮ ਜੀ ਨਾਲ ਪਰ ਹੱਥ ਐ ਜੇਬ ਚ ਨਾਲ ਐ ਤੁਰਿਆ ਜਾਂਦਾ ਵੇ, ਐ ਜੇ ਇਹਨੇ ਐ ਇੱਧਰ ਕਾਕਾ ਨੇ ਇੱਧਰ ਹੋਏ, ਕਾਕੇ ਨੇ ਐ ਕਰਨਾ ਉਹੀ ਆ ਜੀ। ਕਾਕੇ ਨੇ ਐ ਜੇ ਐ ਜੇ ਕਾਕੇ ਨੇ ਐ ਜੇ ਕਾਕੇ ਨੇ ਕਰਨਾ।
ਸਾਲਾ ਭਾਈ ਇਹਨਾਂ ਨੂੰ ਮੇਰਾ ਬਹਾਨਾ ਲਾ ਗਿਆ ਬਾਈ।
ਕਾਕੇ ਦਾ ਬਹਾਨਾ ਤੇ ਆਪ ਵਾਲੇ।
ਉਹ ਟਰੈਕਟਰ ਟਰਾਲੀ ਉਹਨੂੰ ਉਹ ਨਹੀਂ ਨਿਕਲਣੀ ਯਾਰ ਹੁਣ।
ਹਾਂ।
ਇਹ ਕੰਮਕਾਰ ਵਾਲੇ ਬਹੁਤ ਆ ਜਾਂਦੇ ਯਾਰ, ਕੰਮ ਅੱਗੇ ਨਹੀਂ ਨਿਬੜਦੇ ਪਏ ਹੈਗੇ।
ਹੈਲੋ, ਬਸ ਸਮਾਨ ਸੌਦਾ ਰੱਖਿਆ
ਉਦੋਂ ਵਿਆਹ ਦੇ ਦਿਨ ਥੋੜੇ ਰਹਿ ਗਏ ਆ।
ਬਾਈ ਜੀ
ਪਿਆ ਬਾਈ, ਪਿੰਡ ਜਾ ਕੇ ਖਾਲੀ ਕਰਕੇ
ਹੋਰ ਤਾਂ ਹੁਣ ਸਮਾਨ ਸਮੂਨ ਦਾ ਸਾਰਾ ਸਮਾਨ ਉਹਨੇ ਉਹ ਘਰ ਦੇ ਦੇ ਗਏ ਪਰਚੀ ਤੁਹਾਨੂੰ।
ਉਹ ਹੈਗੇ ਆ ਮਸਾਲੇ ਵਾਲੇ
ਬਸ ਛੇਤੀ ਆ ਗਿਆ, ਛੇਤੀ ਆ ਗਿਆ।
ਵਿਆਹ ਦੀ ਪਰਚੀ ਅੱਡ ਇੱਕ ਦੀ ਆਪਣਾ ਚਾਹੀਦਾ ਵਾ।
ਵਿਆਹ ਦੀ ਪਰਚੀ ਦਾ ਉਹ ਮੇਰੇ ਕੋਲ ਆਉਂਗਾ ਸੌਦਾ।
ਹਾਂ, ਇੱਕ ਦੀ ਆਪਣਾ ਚਾਹੀਦਾ ਵਾ, ਦੂਜਾ ਆਪਣਾ ਹਲਵਾਈ ਦਾ ਜਿਹੜਾ ਮਠਿਆਈ ਬਣਾਉਣੀ ਆ ਆਪਾਂ,
ਹਲਵਾਈ ਮਠਿਆਈ ਵਾਲਾ।
ਜਿੰਦਰਾ ਆਹ ਪਿੰਡ ਦਾ ਮੁੰਡਾ
ਇੱਕ ਉਹ ਚਾਹੀਦਾ।
ਹਾਂ,
ਹਾਂਜੀ ਹਾਂਜੀ, ਇੱਕ ਉਹ ਸਮਾਨ ਚਾਹੀਦਾ।
ਕੀ ਆ ਮੁੰਡਾ?
ਸੱਤੇ ਦਾ ਆਈ।
ਸੱਤੇ ਦਾ ਮੁੰਡਾ ਆ ਆਈ ਆ ਆਈ ਸੱਤੇ ਦਾ ਮੁੰਡਾ। ਹਾਂਜੀ, ਇਹਨੇ ਸਮਾਨ ਪਾਉਣਾ।
ਇਹਨੇ ਕਿ ਘੱਟ ਨਾ ਪਾਰੀ।
ਆ ਵੇਲਾ ਸਾਰੀਆਂ ਚੀਜ਼ਾਂ ਤੇਲ 'ਚ ਤਲਣ ਵਾਲੀਆਂ
ਇਹ ਤਾਂ ਬਹੁਤ ਵਧੀਆ ਚੀਜ਼ ਹੈ ਜਿਹੜੀ ਆ, ਇਹ ਵਧੀਆ ਚੀਜ਼ ਹੈ ਜਿਹੜੀ, ਇਹ ਬਹੁਤ ਵਧੀਆ ਕੁਆਲਿਟੀ ਹੈ ਇਹਦੀ।
ਰੱਖ ਦੇ।
ਓਏ
ਸਭ ਤੋਂ ਅੰਕਲ ਨੂੰ ਪੁੱਛ ਕੁਆਲਿਟੀ ਕਿੰਨੀ ਵਧੀਆ ਹੈ।
ਇਹ ਵਾਪਸ ਰੱਖ ਦੇ ਯਾਰ, ਇਹਨੇ ਚੱਕ ਲਈ ਬਈ, ਵੇਖ ਲਓ, ਵਾਪਸ ਰੱਖ ਦੇ,
ਦੇਖ ਲਿਆ ਤੁਸੀਂ?
ਜਾ ਰੱਖ ਦਿੰਨੇ ਆ, ਰੱਖ ਦਿੰਨੇ ਆ।
ਤੁਸੀਂ ਵੇਖਿਆ ਅੰਕਲ ਨੇ ਵੇਖ ਲਿਆ, ਅੰਕਲ ਨੇ ਵੇਖ ਲਿਆ ਹੁਣ।
ਹੁਣ ਰੱਖ ਦੇ ਵਾਪਸ। ਹੋਰ ਕਰ ਖਵਾ ਦੇ ਕਮਲਿਆ, ਇਹ ਸਕੂਲ ਤੇ ਐਵੇਂ ਨਾ ਦੁਕਾਨਾਂ
ਸਹੀ ਗੱਲ ਜੀ।
ਉਹ ਕਿਹਦਾ ਮੁੰਡਾ ਵਾ?
ਜਾਣ ਨੂੰ ਦੱਸਦੇ ਹੀ ਪੈਸੇ ਨਹੀਂ ਹੁੰਦੇ, ਅੱਜ ਤਾਂ ਖਵਾ ਦੇ
ਉਹ ਕਿਹਦਾ ਮੁੰਡਾ ਵਾ?
ਕੀ ਖਾਣਾ?
ਕੁਛ ਤਾਂ ਖਵਾ
ਕੁਝ ਨਹੀਂ ਖਾਣਾ।
ਏ
ਲਾ ਤਾਂ ਖਵਾ।
ਲੈ ਲੈ ਕੁਛ ਤਾਂ ਖਵਾ ਗਿਆ, ਲੈ ਕੁਛ ਖਵਾ ਦਾ, ਲੈ ਕੁਛ ਤਾਂ ਖਵਾ ਦਾ, ਲੈ ਲੈ।
ਪਾਪੜੀਆਂ ਖਵਾ ਦੇ ਬਾਈ ਬਣਿਆ, ਪਾਪੜੀਆਂ ਖਵਾ ਦੇ। ਇਹਨੇ ਆਪ ਵੀ ਖਾ ਕੇ ਨਾ ਇਹਨੂੰ ਪਤਾ ਲੱਗਾ ਵੀ ਇਹ ਲੂਣਾ ਜਾਂ ਤੇ ਫੋਕਾ ਜਾਂ ਤੇ ਕਾਕੜੀਆਂ ਮੂੰਹ ਚੋਂ ਕੱਢਤਾ।
ਇਹ ਕਹਿੰਦਾ ਇਹਨਾਂ ਨੂੰ ਵੀ ਖਵਾ ਦੇ, ਇਹਨਾਂ ਦਾ ਮੂੰਹ ਬੇਸਵਾਦਾ।
ਰਿਫਾਈਂਡ ਦੇ ਪੰਜ ਪੈਕਟ ਪਾਉਣੇ।
ਹਾਂਜੀ, ਕਿੰਨਾ ਜੀ?
ਆ ਪਾਪੜੀਆਂ ਦੇ ਪੈਕਟ ਖੋਲ ਲਾ,
ਹਾਂਜੀ, ਇਹ ਓਏ ਆ ਵੀ ਆ
ਤੈਨੂੰ ਵਧੀਆ ਚੀਜ਼ ਖਵਾਉਂ।
ਪਕੌੜੀਆਂ ਚੱਕ ਲਾ, ਲਸਣ
ਆ ਵੀ ਗੋਟਿਆ ਆ ਵੇਖ
ਓਏ ਆ
ਉਹ ਨਹੀਂ, ਇਹ ਬਾਹਲਾ ਆ ਜਾਣਾ ਸਾਡਾ ਦਾਲਚੀਨੀ।
ਨਹੀਂ ਰੋਵੇਂ ਦਾਲ
ਗਿਰੀ ਪਕੌੜਾ ਸਭ ਤੋਂ ਵਧੀਆ ਯਾਰ, ਨਿੱਕੇ ਹੁੰਦੇ ਆਪਾਂ ਖਾਂਦੇ ਨਹੀਂ, ਹੁਣ ਵੱਡੇ ਹੋ ਕੇ ਹੁਣ ਵੀ ਖਾ ਲਈਏ।
ਆ ਖਾਵਾਂਗੇ ਹੁਣ।
ਉਦੋਂ ਪੰਜ ਪੰਜ ਰੁਪਏ ਇਕੱਠੇ ਕਰਕੇ ਦੋਵਾਂ ਦੋਵਾਂ ਰੁਪਈਏ ਨਾਲ ਖੁੱਲਾ ਲੈ ਕੇ ਜਾਂਦੇ ਨੇ ਅਖਬਾਰ ਚ ਲਪੇਟ ਕੇ।
ਆ ਵੇ ਸ਼ਾ
ਇਹ ਨੀ ਐ ਖਾਂਦੇ, ਉਹ ਪਹਿਲਾਂ ਐ ਖਾਂਦੇ ਨੇ, ਐ ਵਿੱਚ ਪਾ ਕੇ ਨਾ ਸਕੂਲੇ।
ਖਾ ਬਾਈ ਡੇਢ ਨੰਗੀ ਆ
ਕਿਨੇ ਦੇਖਿਆ ਤਾਂ ਨਹੀਂ?
ਖਾ ਲਾ, ਕਿੱਡੀ ਗੱਲ ਆ।
ਉਹ ਨਹੀਂ ਨਹੀਂ ਨਹੀਂ, ਤੇਰੀ ਵੀ ਡੇਟ ਲੰਘੀ ਪਈ ਮੈਂ ਤੈਨੂੰ ਕਿਹੜਾ ਘਰੋਂ ਕੱਢਤਾ ਉਹਨਾਂ ਨੇ।
ਤੇਰੇ ਆ ਭਾਈ ਇਧਰ ਇੱਕ ਰੰਗ ਕਾਟ ਪਾਈ ਦੋ ਸੌ ਗ੍ਰਾਮ, ਰੰਗ ਕਾਟ ਦੋ ਸੌ ਗ੍ਰਾਮ ਖੋਲ ਲਾ ਫਿਰ।
ਸਾਲਾ।
ਔਰ ਖੱਟਾ ਮਿੱਠਾ।
ਇਹ ਕਾ ਲਿਆ ਜੀ ਪੈਕਟ?
ਇਹ ਕੌਮ ਇਹ ਕੰਪਲੀਮੈਂਟਰੀ ਆ,
ਇਹ ਨਹੀਂ ਖਾਣਾ, ਆਹ ਖਾਣਾ।
ਬਣਾ ਕੇ ਖਾਂਦੇ ਆ। ਲਓ ਮੁੰਡਿਓ, ਮੇਰੇ ਨਾਲ ਨਜ਼ਾਰੇ ਲਾਉਂਗੇ ਸਾਲੋ, ਇੰਨਾ ਕੁ ਮਿਲਣਾ ਖਾਣ ਨੂੰ ਕਦੇ। ਮੇਰੇ ਨਾਲ ਰਹੋਗੇ ਨਜ਼ਾਰੇ ਲਾਉਂਗੇ।
ਗਿਰੀ ਪਕੌੜਾ ਆ ਗਿਆ ਤੇ ਪਾਪੜੀਆਂ।
ਹਾਂ, ਮੇਰੇ ਨਾਲ ਰਹੋਗੇ ਨਜ਼ਾਰੇ ਲਾਉਂਗੇ।
ਆ ਵੇਲਾ ਦੋਵੇਂ ਦੋਵੇਂ ਦੋ ਪਾਸੇ ਭੁੱਖ ਪਾਈ ਜਾਂਦਾ ਲੈ।
ਓਏ
ਤੇ ਉਹ ਕਿੱਲਾ ਖਾਣਾ ਹੀ ਆ, ਉਹ ਵੀ ਉਹ ਕੱਲਾ ਖਾਣੇਗਾ ਚੱਲ ਉਹਦਾ ਖਾਂਗਾ।
ਹੂੰ ਆ ਵੀ
ਲੈਚੀ ਕਿੰਨੀ ਸੀ? ਦੋ ਸੌ ਗ੍ਰਾਮ ਸੀਗੀ।
ਬਮਾਤੀ ਵੀ ਨਹੀਂ, ਬਰਮਾਤੀ ਬਰਮਾਤੀ
ਨਹੀਂ ਨਹੀਂ ਨਹੀਂ
ਭੋਰੂ ਪ੍ਰਸਾਦ, ਭੋਰੂ ਪ੍ਰਸਾਦ,
ਨਹੀਂ ਨਹੀਂ ਆ ਨਹੀਂ। ਹੂੰ ਬਾਈ ਗ੍ਰਾਈਂਡਰ ਲਿਆ ਕੇ ਵੱਢ ਲਓ।
ਨਹੀਂ। ਉਹ ਤਾਂ ਗੱਡੀ ਐ ਕਿਹੜੀ ਗੱਡੀ ਫਸ ਗਈ ਆਇਆ। ਅੱਧਾ ਦਸ ਮਿੰਟ ਵੇਖੀ ਆ, ਖੋਲਿਆ ਭਾਈ ਗ੍ਰੈਂਡ ਲੱਗ ਬੰਦ ਲੈ ਗਿਆ।
ਮੁੜ ਕੇ ਕੀ ਗਿਆ?
ਬਰ ਬਰਮਾਤੀ ਬਰਮਾਤੀ ਸਾਲਾ ਤੁਤਲਾਇਆ।
ਭੋਰੂ ਪ੍ਰਸਾਦ।
ਉਹ ਜਾਂਦੇ।
ਉਹ ਜਾਂਦੇ ਗਿੰਦਰ ਨੂੰ ਚੈੱਕ ਕਰਾ ਉਧਰ। ਪਰਾਂ ਖੜਾ ਗਿੰਦਰ ਇੱਧਰ।
ਅੱਛਾ, ਉਹ ਜਾਂਦੇ ਈ। ਚਲੋ ਚਲੋ, ਲੈ ਆਇਓ। ਕਾਕਾ ਕਿੱਧਰ ਗਿਆ?
ਆਹ ਉਹਦੇ ਵੇਖ ਲਾ, ਖੰਡ ਦੀਆਂ ਬੋਰੀਆਂ, ਦੇਸੀ ਘਿਓ ਖਾਂਦੇ ਮੇਰੇ ਵੀਡੀਓ। ਆ ਲੈ ਜਾ, ਲੈ ਜਾ ਮੁੰਡਿਆ, ਚੋਪੜਾ ਰਖਾ ਉੱਤੇ, ਆ ਘਿਓ ਰਖਾ ਉੱਤੇ।
ਲਿਓ ਲਿਓ। ਆਈ।
ਇੱਧਰ ਫੜਾ ਫੋਨ। ਫੜ ਫੜ ਫੜ।
ਇਹ ਪਿੱਛੇ ਰੱਖ ਦੇ ਤੇਰੀ।
ਆਹ ਕੌਫੀ ਕਿੱਥੋਂ ਲਿਆਂਦੀ ਆ?
ਲੰਗਰ ਚੋਂ।
ਹਾਂ, ਸੇਵਾ ਵੀ ਚੱਲ ਰਹੀ ਨਾਲ ਦੀ ਨਾਲ ਹੈ।
ਉਹ ਵੀ ਉੱਥੋਂ ਹੀ ਲੈ ਕੇ ਆਂਦੀ ਆ। ਉਹ ਵੀ ਉੱਥੋਂ ਹੀ ਲੈ ਕੇ ਆਂਦੀ।
ਇਹ ਆ ਮਾਘ ਦੇ ਮਹੀਨੇ ਬਾਈ ਉਹਨੇ ਇੱਥੇ ਕਰਾਉਂਦੇ ਆ ਪਾਠ ਤੇ ਉਹਦੇ ਚੱਕਰ 'ਚ ਸੇਵਾ। ਓ ਯਾ,
ਨਾਈਸ ਆ, ਕਾਫੀ ਬਹੁਤ ਸਵਾਦ।
ਉਧਰ ਉਧਰ ਪੂੰ ਕੀ ਹੋਣ ਗਏ ਹੁਣ, ਪੂੰ ਕੀ ਗਏ?
ਔਨ ਡਰਾਈਵਰ ਨਵਾਂ ਆਇਆ।
ਹੁਣ ਪੂ
ਮੈਂ ਕਿਹਾ ਮੋਟੇ ਵੀਰੇ ਤੋਂ ਤਾਂ ਲੱਗੀ ਨਹੀਂ, ਹੁਣ ਵੀਰਾ ਲਾ ਵੀ ਨਾ ਕਿਤੇ।
ਉਹ ਪੈਪ ਲਾ, ਪੈਪ ਟੁੱਟ
ਉਹ ਪੈਪ ਟੁੱਟ ਜਾਣੀ, ਲਾਲਾ ਪੈਪ ਲਾਲਾ।
ਸਿਆਣਾ ਸਿਆਣਾ ਬਣੀ ਜਾਂਦਾ ਵੇ ਸਿਆਣਾ।
ਦੱਸ
ਆਹ
ਉਹ ਲਾ ਦੇ ਪੈਪ, ਲਾਲਾ, ਟੁੱਟ ਜਾਣੀਆਂ। ਸਿਆਣਾ ਬਣੀ ਜਾਂਦਾ, ਹੁਣ ਕੱਚਾ ਜਿਹਾ ਖੜ ਗਿਆ ਉੱਪਰ, ਹੁਣ ਕੱਚਾ ਜਿਹਾ ਹੋ ਕੇ ਖੜ ਗਿਆ, ਹੁਣ ਜਾਣ ਦੇ, ਜਾਣ ਦੇ।
ਉਹ ਪੈ ਗਈ ਅੱਗੋਂ ਪਾਈਪਾਂ ਲਾ ਟੁੱਟ ਗਿਆ।
ਜਾਣ ਦੇ।
ਸਿੱਧਾ ਕਰ ਉਹਨਾਂ ਘਰੇ ਵਾੜਦੇ ਪਰਾਂ ਉਹ ਡਰਾਈਵਰ। ਰਾਮੂ ਭਾਈ ਆ ਮੜਾ ਜਾ
ਚਲੋ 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 ਚਲੋ।
ਕਿਉਂ ਹੁਣ ਲੱਗਦਾ ਨਾ ਵਿਆਹ ਵਾਲਾ ਘਰ, ਪਤਾ ਲੱਗਦਾ ਨਾ ਰੌਣਕਾਂ ਲੱਗੀਆਂ।
ਹਾਂ।
ਯਾਰ ਰੌਣਕ ਲੱਗੂਗੀ ਕਿਉਂ ਨਾ?
ਦੋ ਚਾਰ ਇਹਦੇ ਵਰਗੇ ਮੂੰਹ ਤੇ ਚਾਹ ਪੀਵੀ ਜਾਂਦੇ ਆ, ਉੱਥੇ ਦੋ ਚਾਰ ਸਲਾਹਾਂ ਕਰੀ ਜਾਂਦੇ, ਇੱਥੇ
ਤੇ ਯਾਰ
ਓਏ
ਸਮਾਨ ਲਈ ਜਾਂਦਾ।
ਸਲਾਹ ਵੀ ਜ਼ਰੂਰੀ ਆ ਯਾਰ, ਜੇ ਤੁਹਾਡੇ ਵਰਗੇ ਮਿਹਨਤੀ ਭਰਾ ਹੋਣ ਨਾਲ ਤੇ ਫਿਰ ਲੋੜ ਕਾਹਦੀ ਹੈ ਯਾਰ
ਹਾਂ,
ਆਏ
ਕਿਸੇ।
ਤੇ ਤੁਸੀਂ ਵੀ ਥੋੜੀ ਜਿਹੀ ਕਰੀਏ ਮਿਹਨਤ,
ਤੂੰ ਚੱਪਲਾਂ ਖਾ ਲਾ।
ਚੱਕ
ਆਪਾਂ ਵੀ ਚਾਹ
ਲਓ ਬਈ, ਹੁਣ ਲੱਗਦਾ
ਆ।
ਛੱਡੀਏ ਖੜਾ ਚਾਹ ਦਾ।
ਵਿਆਹ ਵਾਲਾ ਘਰ ਆ ਜਾਂਦਾ ਹੀ ਮੁੰਡਾ ਵਿਆਹ ਵਾਲਾ।
ਉਹ ਕਰ ਗੱਡੀ ਸਾਈਡ
ਓਏ,
ਕੀ ਹੋ ਗਿਆ?
ਜਾਂ ਮਾਰਦਾ ਕੋਈ।
ਸਾਰੇ ਪੈ ਗਏ ਏ।
ਸਾਰਾ ਟੱਬਰ ਹੀ ਪੈ ਗਿਆ। ਆਇਓ ਆਇਓ, ਗੱਡੀ ਕਰ ਦੋ ਸਾਈਡ ਤੇ।
ਖੜ ਜਾ ਦੋ ਮਿੰਟ,
ਕਿਹੜਾ ਵਾ?
ਉਹ ਖੜ ਜਾ ਦੋ ਮਿੰਟ।
ਮੈਂ ਹੋਰ ਖਾ ਦਿੰਦਾ ਵਾ, ਮੈਂ ਉੱਤੋਂ ਸਮਾਨ ਲਵਾ ਦਿੰਦਾ।
ਉਹੀ ਤਾਂ ਗੱਲ ਆ।
ਹੋਰ ਜੀ ਕੀ ਹਾਲ ਚਾਲ ਹੈ?
ਚੱਲ ਚੱਲ, ਇੱਥੇ ਗਾੜੀ ਤੇ ਲਿਆ
ਟਾਈਮ ਦਿੱਤਾ ਏ।
ਕਿਰਪਾ ਕਿਰਪਾ। ਹਾਂ, ਸੌਦਾ ਚਕਾ ਮੜਾ ਆ, ਸੌਦਾ ਚਕਾ।
ਹੈ ਆ ਬੜਾ ਬਈ ਮੇਰਾ ਠੇਕੇਦਾਰ ਸਾਹਿਬ
ਮੈਂ ਕਿਹਾ ਮੜਾ ਆ। ਹਾਂ, ਚਕਾਓ ਇੱਧਰ।
ਆ ਦੇ ਠੇਕੇ ਰੰਗ ਵਾਲਾ ਭਰਾ ਆਪਣਾ ਇਹ
ਰੰਗ ਵਾਲਾ ਵੇਖ, ਪੰਪ ਬਹੁਤ ਕੁੱਤੀ ਚੀਜ਼ ਆ।
ਵੇਖਿਆ ਮੰਨ ਫਿਰ ਇੱਥੇ ਚਲੋ ਚੱਕੋ ਲਾ ਟੇਬਲ ਕਾਕੇ ਜਾਂ ਮਿੰਟ ਮਾਰ ਟੇਬਲ।
ਆ ਫੜ।
ਇੱਟ ਮਾਰ ਕਰਕੇ ਟਾਈਮ ਹੈ ਨਹੀਂ ਆ।
ਉਹਨੇ ਲਾਤਾ।
ਬੱਲੇ ਸ਼ੇਰਾ, ਧੁੱਪ ਤਾਂ ਇਹ ਤਿੱਖੀ ਲੱਗਦੀ ਬਈ ਅੱਜ।
ਚੱਲ ਚੱਲ।
ਕੀ ਕਰੀਏ ਨਾ?
ਟੇਬਲ ਨਹੀਂ ਰੜਦਾ।
ਆਓ ਵੀ ਮਿੱਤਰੋ, ਕਹਿੰਦੇ ਓਕੇ ਰਿਪੋਰਟ ਹੋ ਗਈ, ਸਮਾਨ ਆ ਗਿਆ ਸਾਰਾ ਤੇ ਅੱਜ ਹਲਵਾਈ ਆ ਜਾਣੇ ਆ। ਜੋ ਮਠਿਆਈ ਬਣਾਉਣੀ ਆ, ਜੋ ਗਾਜਰਾਂ ਬਣਾਉਣੀ, ਉਹ ਗਾਜਰਾਂ ਕੀ ਜਾਂਦੇ, ਜੋ ਗਜਰੇਲਾ ਬਣਾਉਣਾ ਉਹਨਾਂ ਗਾਜਰਾਂ ਆ ਗਈਆਂ ਵਾ ਤੇ ਬਰਫੀ ਆਪਾਂ ਸਾਰਾ ਘਰੇ ਹੀ ਬਣਾਉਣਾ ਵਾ। ਭਾਂਡਾ ਟਿੰਡਾ ਸਾਰਾ ਚੱਕ ਲਿਆਂਦਾ। ਕਹਿੰਦੇ ਹੁਣ ਪਤਾ ਲੱਗਦਾ ਵਿਆਹ ਵਾਲਾ ਘਰ ਆ, ਜਦੋਂ ਐ ਭਾਂਡੇ ਟਿੰਡੇ ਖਿਲਰੇ ਹੋਣ, ਐ ਭੱਠੀਆਂ ਪੁੱਠੀਆਂ ਪਈਆਂ ਹੋਵੇ। ਤੇ ਉਹ ਚੱਕੋ ਫਿਰ, ਉਹ ਪਈਆਂ ਗਾਜਰਾਂ, ਉਹ ਬਣੂ ਗਜਰੇਲਾ। ਉਹ ਜਾਂਦੇ ਹੀ, ਉਹ ਜਾਂਦੇ ਹੀ। ਮੈਂ ਰੰਗ ਦਾ ਥੋੜਾ ਟਾਈਮ ਰਹਿ ਗਿਆ ਨਿਬੜਿਆ ਰੰਗ ਵੀ ਆਪਣਾ। ਖਿੱਚਤਾ ਕੰਮ ਰੰਗ ਵਾਲਿਆਂ ਨੇ ਵੀ।